I hope guys ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਘੋੜੀਆਂ ਨੂੰ ਖੇਤਾਂ ਵੱਲ ਲੈ ਕੇ ਚੱਲੇ ਆ। ਪਾਪਾ ਕੰਡਿਆਲਾ ਪਾਈ ਜਾਂਦਾ ਘੋੜੀ ਦੇ।
ਬਸ।
ਚੱਲ।
ਦੂਰ ਆ ਜਾ ਓਏ।
ਆ ਚੱਲੇ ਆਪਣਾ ਨੂਰ। ਆ ਚੱਲੀ ਜਾਂਦੀ।
ਕਾਲਾ ਹੁੰਦਾ, ਮੰਨਦਾ ਮੈਂ ਗੱਲ ਪਰ।
ਰਜਿਸਟਰੀ ਤੇ ਚਲੋ ਮੰਨ ਲੈ ਗੱਲ ਦੀ ਰਜਿਸਟਰੀ।
ਆ ਚੱਲੇ ਨੂਰ। ਆ ਜਾ। ਤੁਸੀਂ ਆਪਣੇ ਚੈਨਲ ਅਮਰੀਕਾ ਗਿੱਲ ਤੇ ਵੱਧ ਤੋਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਜੇ ਵਲੌਗ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ। ਹੁਣ।
ਤੂੰ ਡਰਦੇ ਬਾਅਦ ਦਿਖਾਉਣਾ ਕੀ ਜੇ ਤੂੰ ਦੱਸਦਾ ਕੀ ਆ? ਹੌਲੀ ਹੌਲੀ। ਆ ਰਿਹਾ ਜੀ ਸਾਡਾ ਗੁਰਵਿੰਦਰ, ਪੱਥਰ ਲਾਉਣਾ ਹੋਵੇ ਤਾਂ। ਬੁੜਾ ਡੱਗੀ ਪਿਆ। ਪਾਪਾ ਡੱਗੀ ਪਿਆ।
ਆਪਾਂ ਖੇਤਾਂ ਨੂੰ ਜਾ ਕੇ ਮਿਲਦੇ ਆ।
ਚਲੋ ਠੀਕ ਆ ਜੀ, ਹੁਣ ਆਪਾਂ ਖੇਤਾਂ 'ਚ ਜਾ ਕੇ ਮਿਲਦੇ ਆਂ, ਉੱਥੇ ਵਲੌਗ ਬਣਾਵਾਂਗੇ। Okay, bye. ਅਸੀਂ ਪਹੁੰਚ ਗਏ ਜੀ ਖੇਤਾਂ 'ਚ ਤੇ ਲੇਟੇ ਮਾਰਨ ਲੱਗ ਗਈ। ਉਹ ਵੇਖੋ ਫਿਰਦੀ ਅਮਰੀ, ਵੇਖੋ ਨੂਰਾ, ਵੇਖੋ ਰੇਸ ਲਾ ਰਿਹਾ। ਅਮਰੀ ਵੀ ਲਾਈ ਜਾਂਦੀ ਆ ਲੇਟਾ। ਫੇਰ ਮੁੜ ਕੇ ਰੇਸ ਬੰਨ੍ਹਤੀ। ਵੇਖੋ ਵੀ ਮਾਂ ਦੇ ਨਾਲ ਹੀ ਨੂਰਾ ਨੂਰਾ ਭੱਜਿਆ ਫਿਰਦਾ। ਵੇਖੋ ਰੇਸ ਬੰਨ੍ਹਦਾ। ਵੇਖੋ ਨੂਰ, ਨੂਰ ਚੱਲ, ਨੂਰ ਚੱਲ।
ਅਮਰੀ ਤੋਂ ਰੇਸ ਜਿੱਤਣੀ ਆਪਾਂ।
ਇਹ ਅਮਰੀ ਤਾਂ ਕੱਲੇ ਨਿਆਰੇ ਲੈਂਦੀ ਫਿਰਦੀ ਐ। ਨੂਰਾ ਵੇਖ ਬਈ। ਨੂਰੇ, ਓ ਨੂਰੇ। ਅਮਰੀ, ਇਹ ਰਹੀ ਆਪਣੀ ਅਮਰੀ। ਉਹ ਰਿਹਾ ਨੂਰ ਤੇ ਕਾਲੀ।
ਨੂਰੇ!
ਕਿੱਧਰ ਲੈ ਕੇ ਚੱਲਿਆ ਹੈਂ? ਸਾਵੇਂ ਮਰਾਉਂਦਾ। ਪੱਕਾ ਇਹ, ਹਨਾ? ਉਹ ਤਾਂ ਚੱਲ ਪਿਆ ਸੀ ਨਿੱਕੇ ਜਿਹੇ।
ਇਹ ਬਥੇਰੀ ਵੱਡੀ ਹੋ ਗਈ ਤੂੰ ਯਾਰ, ਹਨਾ?
ਨਹੀਂ, ਨਹੀਂ, ਚੱਲ ਪਿਆ ਸੀ। ਇਹ ਮਿੱਟੀ ਖਾਂਦਾ ਲੈ। ਇਹ ਤਾਂ ਮਿੱਟੀ ਖਾਂਦਾ।
ਕਾਲੀ ਤਾਂ ਮਾਰਨ ਲੱਗ ਗਈ ਲੇਟਾ।
ਕਾਲੀ ਤਾਂ ਲੇਟੇ ਮਾਰਦੀ ਆ।
ਉਹ ਰੱਖੇ ਪਏ 2-3 ਦਿਨ ਹੋ ਗਏ ਯਾਰ।
ਵੇਖੋ ਨੂਰਾ, ਨੂਰਾ ਵੇਖੋ ਇਹ ਕਿੰਨਾ ਖੁਸ਼।
ਉਧਰ ਅਮਰੀ ਵੀ ਆ ਗਈ ਪਿੱਛੋਂ। ਨੂਰਾ।
ਟੱਕਰ ਹੋ ਗਈ ਓਏ।
ਟੱਕਰ ਹੋ ਗਈ ਅੱਜ।
ਟੱਕਰ ਹੋ ਗਈ ਜੀ ਦੋਨਾਂ ਦੀ।
ਡਲੇ ਬਣਾਉਣੀ ਨਹੀਂ। ਓਏ ਮਾਮੇ, ਉਹ ਨਾ ਰੱਖੋ ਯਾਰ, ਕਿਤੇ ਮੈਨੂੰ ਡਰ ਲੱਗਦਾ। ਓਏ ਮਾਮਿਆ, ਤੈਨੂੰ ਪਤਾ ਤਾਂ ਹੈ ਮੈਂ ਕਿੰਨਾ ਬਹਾਦਰ ਬੰਦਾ। ਯਾਰ ਰੱਸਾ ਨਾ ਛੱਡਦੀ ਗਾੜੀ ਦਾ, ਸਾਰਿਆਂ ਨੂੰ ਗੇੜੇ ਵਾਹਣ ਦੇ ਕਢਾਊ। ਮੈਂ ਮਾਰਾਂ ਬਾਬਾ, ਮੇਰਾ ਨਿਸ਼ਾਨਾ ਬਹੁਤ ਪੱਕਾ।
ਨਹੀਂ ਲੱਗਣਾ। ਨੂਰੇ।
ਉਧਰ। ਹੁਣ ਭੱਜ ਫਿਰ। ਉਹ ਕੋਈ ਰੀਸਾਂ ਹੀ ਨਹੀਂ ਫੜਦੇ ਅੱਜ ਕੱਲ੍ਹ ਤਾਂ।
ਲੈ ਇਹਨੂੰ ਤਾਂ ਲੇਟਾ ਮਾਰ।
ਲਓ ਵੀ ਅਮਰੀ ਫੇਰ ਲੇਟੇ ਤੇ।
ਬਸ।
ਸੁਣ ਗਿਆ ਹੋਣਾ ਇਹਨੂੰ, ਮੇਰੀ ਵੀਡੀਓ ਬਣ ਰਹੀ ਹੈ।
ਨੂਰ ਲਾਉਂਦਾ ਨਹੀਂਗਾ।
ਉਹ ਫਿਰ ਨੂਰਾ।
ਨੂਰ ਪੂਰਾ ਖੁਸ਼ ਆ ਅੱਜ।
ਹਟ ਨੂਰਾ, ਨਹੀਂ ਖਾਣੀ ਮਿੱਟੀ।
ਆ ਨੂਰ ਤਾਂ ਮਿੱਟੀ ਖਾਈ ਜਾਂਦਾ। ਨੂਰ ਤਾਂ ਮਿੱਟੀ ਖਾਣ ਤੇ ਜ਼ੋਰ ਆ।
ਮਾਰਾਂ ਮੈਂ ਵੀ ਲੱਤਾਂ ਤੇ।
ਨੂਰ, ਨੂਰ, ਵਾਹ, ਕਿਆ ਸਪੀਡ ਤੇਰੀ।
ਭਾਜ ਕਿੰਨੀ ਤਾਂ ਹੈਗੀ ਆ ਨੂਰ ਦੀ। ਹੈ ਵੀ ਦੇਖਿਆ ਤੇ ਹੈ ਵੀ ਕਿੰਨਾ ਛੋਟਾ।
ਤੇ ਹਾਂ, ਤੂੰ ਆਂਦਾ ਹੀ ਅਮਰੀ ਤੇ ਵੱਧ ਆ, ਅਮਰੀ ਤੇ ਵੱਧ ਆ।
ਵੱਧ ਜਾਣੀ ਹੈ ਵੀ
ਤੇ ਹੈ ਹੁਣ ਤਾਂ ਨਹੀਂ ਗੀ।
ਤੇ ਕਿੰਨਾ ਦਾ ਹਜੇ ਛੋਟਾ।
ਤੇ ਹਾਂ, ਫਿਰ ਤੂੰ ਹੁਣ ਆਂਦਾ ਸੀ।
ਨਾ ਨਾ ਨਾ, ਡਲੇ ਨਾ ਮਾਰੋ।
ਉਹਨੂੰ ਕੀ ਆਂਦੇ ਆ?
ਨੂਰ ਭੱਜ ਤੇ ਲੱਤਾਂ ਦੀ ਮਾਰਦੇ ਵੱਜਦਾ।
ਨਾ।
ਅਮਰੇ ਤੂੰ ਆ, ਤੇਰੇ ਨਾਲ ਵੈਲ ਭਲਾ ਮੈਂ ਤਾਂ ਕਾਹਦਾ ਵੈਲ ਪਵਾ। ਮਾਮਾ, ਆਪਾਂ ਸ਼ਾਰਟ ਵੀਡੀਓ ਬਣਾਉਣੀ ਆ ਅੱਜ ਹੁਣ।
ਲੈ, ਆ ਕੋਨਾ ਕੁੜੀ ਜਾ ਵਾਲਾ ਵਿੱਚ ਵੱਜਦਾ ਇਹਦੇ।
ਕੋਨਾ ਜਿਹਾ ਹਟਦਾ ਹੀ ਨਹੀਂਗਾ।
ਠੀਕ ਹੈ ਫਿਰ।
ਮਾਮੇ, ਆ ਵੀਡੀਓ ਬਣਾਈਏ ਸ਼ਾਰਟ।
ਆ ਗਈ ਸਾਡੀ ਕਾਲੀ। ਕਾਲੀ, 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 ਕਾਲੀ। ਚਲੋ ਵੀ। ਵੇਖ, ਵੇਖ ਨੂਰਾ, ਨੂਰੇ, ਕਿਆ ਸਪੀਡ ਤੇਰੀ।
ਹਾਏ ਤੇ ਨਾ।
ਚੱਲ, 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 ਭੱਜ।
ਮਾਮਾ, ਸ਼ਾਰਟ ਵੀਡੀਓ ਨਹੀਂ ਬਣਾਉਣੀ?
ਬਣਾਉਣੇ ਆ।
ਇੱਕ ਵਾਰ ਭੱਜ।
ਓਏ ਖੜ ਜਾ ਜੇ 2 ਮਿੰਟ ਹੋਰ, ਭੱਜ ਲੈਣ ਦੇ। ਹੁਣ ਤਾਂ ਖੁੱਲਿਆ ਓਏ।
ਹੁਣ ਤਾਂ ਪਾਪਾ ਭੱਜਣ ਲੱਗਿਆ।
ਚੱਲ।
ਇਹ ਸਾਡੇ ਡਰਿਆ ਦਾ ਕਮਾਲ ਆ।
ਉਹ ਵੱਜਿਆ ਲੱਤ ਤੇ।
ਨੂਰ, ਛੇਤੀ ਥੱਕ ਜਾਂਦਾ ਤੂੰ।
ਤੂੰ ਪਾਵਰਫੁਲ ਬਣ, ਪਾਵਰਫੁਲ।
ਆ ਵੇਖ ਅਮਰੀ ਨੇਰੀ ਬੰਦੀ ਫਿਰਦੀ ਐ। ਨੂਰ ਤਾਂ ਲਾ ਕੇ ਦੋ ਗੇੜੇ ਛੇਤੀ ਥੱਕ ਜਾਂਦਾ।
ਮੈਂ ਨਾ ਸਾਹ 150 ਸਾਹ ਵਿੱਚ।
ਓਏ, ਪਾਪੇ ਤੇ ਲਾਤਾ ਹੀ ਨਹੀਂ ਜਾਂਦਾ।
ਮੈਂ ਅਮਰੀ ਦੇ ਮਾਰ ਕੇ ਬੂਟ ਦੇਣਾ ਇਹਨੂੰ ਤਾਂ। ਪੁੱਟ ਮੈਂ ਤਾਂ ਤੇਰੇ ਕੋਲ ਮਾਂ ਵੀਡੀਓ।
ਖੜ ਜਾ, ਟਰੈਕਟਰ ਨੂੰ ਲੰਘ ਤੇ ਫਿਰ ਚੱਲਾਂਗੇ। ਹਾਂਜੀ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿੰਨਾ ਕੁ ਵਧੀਆ, ਕਿੱਦਾਂ ਦਾ ਬਲੌਗ ਵਧੀਆ ਲੱਗਿਆ ਤੇ ਨਹੀਂ। ਕਮੈਂਟ ਕਰਕੇ ਅੱਜ ਦੇ ਬਲੌਗ ਨੂੰ ਦੱਸਿਓ ਵੀ ਕਿੱਦਾਂ ਲੱਗਿਆ ਤੇ ਫਿਰ ਆਪਾਂ ਹਰ ਰੋਜ਼ ਬਣਾਇਆ ਕਰਾਂਗੇ।
ਅੱਜ ਦੇ ਵਲੌਗ ਦਾ ਅਸੀਂ ਇੱਥੇ ਹੀ ਐਂਡ ਕਰਨ ਲੱਗੇ ਆ। ਬਹੁਤ ਬਹੁਤ ਧੰਨਵਾਦ। ਹੁਣ ਅਸੀਂ ਕੱਲ ਨੂੰ ਮਿਲਦੇ ਆ।
ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਚੈਨਲ ਦਾ ਨਾਮ ਵੀ ਦੱਸ ਦਿਓ।
ਅੰਮ੍ਰਿਤਪਾਲ ਗਿੱਲ ਚੈਨਲ ਦਾ ਨਾਮ।
ਧੰਨਵਾਦ ਵੀ।
Thank you, ਧੰਨਵਾਦ।